ਦੋ ਚਿੱਤਰ ਜੋਤੀ ਦੋ ਚਾਰ ਵਿਚਾਰੰ। ਦੋਵੇਂ ਸੁੰਦਰ ਜੋਤ ਵਾਲੇ ਸਨ ਅਤੇ ਦੋਹਾਂ ਦੇ ਵਿਚਾਰ ਸੁੰਦਰ ਸਨ। ਦੋ ਮੰਡਲਾਕਾਰ ਖੰਡਾ ਅਬਾਰੰ। ਦੋਵੇਂ ਮੰਡਲਾਕਾਰ ਵਿੱਚ ਲਗਾਤਾਰ ਖੰਡਾ ਚਲਾ ਰਹੇ ਸਨ। ਦੋ ਖੱਗ ਖੂਨੀ ਦੋ ਖੱਤਰ ਹਾਨੰ। ਦੋਹਾਂ ਦੀਆਂ ਤਲਵਾਰਾਂ ਲਹੂ ਨਾਲ ਲਿਬੜੀਆਂ ਸਨ ਅਤੇ ਦੋਵੇਂ ਛਤਰੀਆਂ ਦਾ ਨੁਕਸਾਨ ਕਰਨ ਵਾਲੇ ਸਨ। ਦੋ ਖੱਤਰ ਖੇਤਾ ਦੋ ਛਤਰ ਪਾਨੰ। ਦੋਵੇਂ ਛਤਰਾਣੀਆਂ ਖੇਤਾਂ ਤੋਂ ਪੈਦਾ ਹੋਏ ਸਨ ਅਤੇ ਦੋਵੇਂ ਛਾਤਰ ਪਣੇ ਵਾਲੇ ਸਨ। ਦੋ ਬੀਰ ਬਿਬ ਆਸਤ ਧਾਰੇ ਨਿਹਾਰੇ। ਦੋਹਾਂ ਸ਼ੂਰਵੀਰਾਂ ਨੇ ਦੋਹਰੇ ਅਸਤਰ ਬਿਬ ਆਸਤ ਧਾਰਨ ਕੀਤੇ ਹੋਏ ਸਨ ਅਤੇ ਇੱਧਰ ਉੱਧਰ ਵੇਖ ਰਹੇ ਸਨ। ਰਹੇ ਬਿਓਮ ਮੈਂ ਭੂਪ ਗੋਨੈ ਹਕਾਰੇ। ਜਿਹੜੇ ਰਾਜੇ ਮਾਰੇ ਜਾਣ ਤੋਂ ਬਾਅਦ ਆਕਾਸ਼ ਵਿੱਚ ਫਿਰ ਰਹੇ ਸਨ, ਉਹ ਇਹਨਾਂ ਨੂੰ ਬੁਲਾ ਰਹੇ ਸਨ। ਹਕਾ ਹੱਕ ਲਾਗੀ ਧੰਨ ਧੰਨ ਜੰਪਰਿਓ। ਹਾਕ ਤੇ ਹਾਕ ਪੈ ਰਹੀ ਸੀ ਅਤੇ ਧੰਨ ਧੰਨ ਕਰਕੇ ਇਹਨਾਂ ਦਾ ਯਸ਼ ਗਾਇਆ ਜਾ ਰਿਹਾ ਸੀ। ਚਕਰਿਓ ਯਸ਼ ਰਾਜੰ ਪ੍ਰਿਥੀ ਲੋਕ ਕੰਪਿਓ। ਯਕਸ਼ਾ ਦਾ ਰਾਜਾ ਹੈਰਾਨ ਸੀ ਅਤੇ ਮਾਤ ਲੋਕ ਕੰਬ ਰਿਹਾ ਸੀ। ਹਨਿਓ ਰਾਜ ਦੁਰਯੋਧਨੰ ਯੁੱਧ ਭੂਮੰ। ਆਖਰ ਵਿੱਚ ਰਾਜਾ ਦੁਰਯੋਧਨ ਯੁੱਧ ਭੂਮੀ ਵਿੱਚ ਮਾਰਿਆ ਗਿਆ। ਭਜੇ ਸਭੈ ਜੋਧਾ ਚਲੀ ਧਾਮ ਧੂਮੰ। ਇਸ ਗੱਲ ਦੀ ਧੁੰਮ ਪੈ ਜਾਣ ਨਾਲ ਸਾਰੇ ਯੋਧੇ ਭੱਜ ਗਏ। ਕਰਿਓ ਰਾਜ ਨਿਹਕੰਟੰ ਕੌਰ ਪਾਲੰ। ਇਸ ਪਿੱਛੋਂ ਰਾਜਾ ਯੁਧਿਸ਼ਠਿਰ ਨੇ ਕੌਰਵਾਂ ਉੱਤੇ ਨਿਸ਼ਕੰਟਕ ਰਾਜ ਕੀਤਾ। ਪੁਨਰ ਜਾਏ ਕੈ ਮਝ ਸੀਜੈ ਹਿਵਾਲੰ। ਫਿਰ ਹਿਮਾਲਾ ਪਰਬਤ ਵਿੱਚ ਜਾ ਕੇ ਗਲ ਗਏ। ਤਹਾਂ ਏਕ ਗੰਧਰਬ ਸਿਉ ਯੁੱਧ ਮਚਿਓ। ਉੱਥੇ ਇੱਕ ਗੰਧਰਬ ਨਾਲ ਯੁੱਧ ਹੋਇਆ। ਤਹਾਂ ਭੂਰ ਪਾਲੰ ਧੁਰਾ ਰੰਗ ਰਚਿਓ। ਉੱਥੇ ਭੂਰਪਾਲ ਨੇ ਵਿਚਿੱਤਰ ਧੁੰਦਲਾ ਰੰਗ ਫੈਲਾ ਦਿੱਤਾ। ਤਹਾਂ ਸੱਤਰ ਕੇ ਭੀਮ ਹਸਤੀ ਚਲਾਏ। ਉੱਥੇ ਭੀਮਸੈਨ ਨੇ ਵੈਰੀ ਦੇ ਹਾਥੀ ਚੁੱਕ ਚੁੱਕ ਕੇ ਸੁੱਟੇ। ਫਿਰ ਮੱਧ ਗੈਣੰ ਅਜਿਓ ਲੌ ਨਾ ਆਏ। ਉਹ ਆਕਾਸ਼ ਵਿੱਚ ਫਿਰ ਰਹੇ ਹਨ, ਧਰਤੀ ਤੇ ਹੁਣ ਤੱਕ ਨਹੀਂ ਪਰਤੇ।
ਸੁਨੈ ਬੈਨ ਕੋ ਭੂਪ ਇਉ ਐਠ ਨਾਕੰ। ਇਹ ਬੋਲ ਸੁਣ ਕੇ ਰਾਜਾ ਜਨਮੇਜਾ ਨੱਕ ਚੜ੍ਹਾ ਕੇ ਥੋੜ੍ਹਾ ਮੁਸਕਰਾਇਆ। ਕਰਿਓ ਹਾਸ ਮੰਦੈ ਬੁਲਿਓ ਏਮ ਬਾਕੰ। ਅਤੇ ਕਹਿਣ ਲੱਗਾ, ਹਾਥੀਆਂ ਨੂੰ ਸੁੱਟਣ ਵਾਲੀ ਐਵੇਂ ਗੱਪ ਹੈ। ਰਹਿਓ ਨਾਕ ਮੈਂ ਕੁਸ਼ਟ ਛਤਰੀ ਸਵਾਨੰ। ਇੰਨਾ ਕਹਿਣ ਤੇ ਛਤਰੀਆਂ ਦੇ ਹੰਸ ਰਾਜਾ ਜਨਮੇਜਾ ਦੇ ਨੱਕ ਵਿੱਚ ਕੋਹੜ ਰਹਿ ਗਿਆ। ਭਈ ਤੋਨ ਹੀ ਰੋਗ ਤੇ ਭੂਪ ਹਾਨੰ। ਉਸੇ ਰੋਗ ਨਾਲ ਰਾਜੇ ਦਾ ਨਾਸ ਹੋਇਆ। ਚੌਪਈ ਇਮ ਚੌਰਾਸੀ ਬਰਖ ਪਰਮਾਨੰ। ਇਸ ਤਰ੍ਹਾਂ ਚੁਰਾਸੀ ਸਾਲ ਸਪਤ ਮਾਹੇ ਚੌਬੀਸ ਦਿਨਾਨੰ। ਸੱਤ ਮਹੀਨੇ ਅਤੇ ਚੌਵੀ ਦਿਨਾਂ ਤੱਕ ਰਾਜ ਕੀਓ ਜਨਮੇਜਾ ਰਾਜਾ। ਰਾਜਾ ਜਨਮੇਜਾ ਨੇ ਰਾਜ ਕੀਤਾ। ਕਾਲ ਨਿਸ਼ਾਨ ਬਹੁਰ ਸਿਰ ਗਾਜਾ। ਫਿਰ ਉਸਦੇ ਸਿਰ ਉੱਤੇ ਕਾਲ ਦਾ ਨਗਾਰਾ ਵੱਜਿਆ, ਅਰਥਾਤ ਮਰ ਗਿਆ। ਇਤ ਜਨਮੇਜਾ ਸਮਾਪਤ ਭਇਆ। ਇੱਥੇ ਜਨਮੇਜਾ ਸਮਾਪਤ ਹੋਇਆ। ਚੌਪਈ ਅਸੁਮੇਧ ਅਰ ਅਸਮੇਧ ਹਾਰਾ। ਜਨਮੇਜਾ ਰਾਜੇ ਦੇ ਦੋ ਪੁੱਤਰ ਸਨ, ਅਸੁਮੇਧ ਅਤੇ ਅਸਮੇਧ ਹਾਰ। ਮਹਾਸੂਰ ਸਤਵਾਨ ਅਪਾਰਾ। ਦੋਵੇਂ ਬਹੁਤ ਵੱਡੇ ਸੂਰਵੀਰ ਅਤੇ ਅਪਾਰ ਸੱਤਾ ਵਾਲੇ ਸਨ। ਮਹਾਬੀਰ ਬਰਿਆਰ ਧਨੁਖ ਧਰ। ਮਹਾਨ ਬਹਾਦਰ, ਬਲਵਾਨ ਅਤੇ ਧਨੁਸ਼ਧਾਰੀ ਸਨ। ਗਾਵਤ ਕੀਰਤ ਦੇਸ ਸਭ ਘਰ ਘਰ। ਜਿਨ੍ਹਾਂ ਦੀ ਕੀਰਤੀ ਸਾਰੇ ਦੇਸ਼ ਦੇ ਘਰ ਘਰ ਗਾਈ ਜਾਂਦੀ ਸੀ। ਮਹਾਬੀਰ ਅਰ ਮਹਾ ਧਨੁਖ ਧਰ। ਦੋਵੇਂ ਬਹੁਤ ਸੂਰਵੀਰ ਅਤੇ ਵੱਡੇ ਧਨੁਸ਼ਧਾਰੀ ਸਨ। ਕਾਪਤ ਤੀਨ ਲੋਕ ਜਾ ਕੇ ਡਰ। ਜਿਨ੍ਹਾਂ ਦੇ ਡਰ ਨਾਲ ਤਿੰਨੋਂ ਲੋਕ ਕੰਬਦੇ ਸਨ। ਵੱਡ ਮਹੀਪ ਅਰ ਅਖੰਡ ਪ੍ਰਤਾਪਾ। ਉਹ ਮਹਾਨ ਰਾਜੇ ਅਤੇ ਅਖੰਡ ਪ੍ਰਤਾਪ ਵਾਲੇ ਸਨ। ਅਮਿਤ ਤੇਜ ਜਾਪਤ ਜਗ ਜਾਪਾ। ਉਹ ਅਮਿਤ ਤੇਜ ਵਾਲੇ ਸਨ, ਸਾਰਾ ਜਗਤ ਉਹਨਾਂ ਦਾ ਜਾਪ ਜਪਦਾ ਸੀ। ਅਜੈ ਸਿੰਘ ਉਤ ਸੂਰ ਮਹਾਨਾ। ਦੂਜੇ ਪਾਸੇ ਅਜੈ ਸਿੰਘ ਮਹਾਨ ਸੂਰਵੀਰ ਸੀ। ਵੱਡ ਮਹੀਪ ਦਸ ਚਾਰ ਨਿਧਾਨਾ। ਉਹ ਵੱਡਾ ਮਹੀਪ ਅਤੇ ਚੌਦਾਂ ਵਿਦਿਆਵਾਂ ਦਾ ਖਜ਼ਾਨਾ ਸੀ। ਅਨਬਿਕਾਰ ਅਨਤੋਲ ਅਤੁੱਲ ਬਲ। ਉਹ ਵਿਕਾਰਾਂ ਤੋਂ ਰਹਿਤ, ਤੁਲਨਾ ਤੋਂ ਬਿਨਾਂ ਅਤੇ ਅਤੁੱਲ ਬਲ ਵਾਲਾ ਸੀ।
ਅਰ ਅਨੇਕ ਜੀਤੇ ਜਿਨ ਦਲ ਮਲ, ਜਿਸ ਨੇ ਅਨੇਕ ਵੈਰੀ ਜਿੱਤ ਕੇ ਕੁਚਲ ਦਿੱਤੇ ਸਨ। ਜਿਨ ਜੀਤੇ ਸੰਗਰਾਮ ਅਨੇਕਾ, ਜਿਸ ਨੇ ਅਨੇਕਾਂ ਜੰਗਾਂ ਜਿੱਤੀਆਂ ਸਨ। ਸ਼ਸਤਰ ਅਸਤਰ ਧਰ ਛਾਡਨ ਏਕਾ, ਸ਼ਸਤਰ ਅਸਤਰ ਧਾਰਨ ਕਰਨ ਵਾਲਿਆਂ ਵਿੱਚੋਂ ਇੱਕ ਵੀ ਜਿਉਂਦਾ ਰਹਿਣ ਨਹੀਂ ਦਿੱਤਾ ਸੀ। ਮਹਾਸੂਰ ਗੁਣਵਾਨ ਮਹਾਨਾ, ਉਹ ਮਹਾਨ ਸ਼ੂਰਵੀਰ ਅਤੇ ਉੱਤਮ ਗੁਣਾਂ ਵਾਲਾ ਸੀ। ਮਾਨਤ ਲੋਕ ਸਗਲ ਜਿਹ ਆਨਾ, ਸਾਰਾ ਜਗਤ ਉਸ ਦੀ ਈਨ ਮੰਨਦਾ ਸੀ। ਮਰਨ ਕਾਲ ਜਨਮੇਜੇ ਰਾਜਾ, ਮਰਨ ਵੇਲੇ ਰਾਜਾ ਜਨਮੇਜੇ ਨੇ ਮੰਤਰ ਕੀਓ ਮੰਤਰੀਨ ਸਮਾਜਾ, ਮੰਤਰੀ ਮੰਡਲ ਨਾਲ ਸਲਾਹ ਕੀਤੀ। ਰਾਜ ਤਿਲਕ ਭੂਪਤ ਅਪਖੇਪਾ, ਕਿ ਰਾਜ ਸਿੰਘਾਸਨ ਦਾ ਤਿਲਕ ਕਿਸ ਨੂੰ ਦਿੱਤਾ ਜਾਏ। ਨਿਰਖਤ ਭਏ ਨਿਰਪਤ ਕੀ ਰੇਖਾ, ਇਸ ਉਦੇਸ਼ ਤੋਂ ਰਾਜਕੁਮਾਰ ਦੀਆਂ ਰਾਜਾ ਬਣਨ ਦੀਆਂ ਭਾਗ ਰੇਖਾਵਾਂ ਨੂੰ ਵਿਚਾਰਨ ਲੱਗੇ। ਇਨਮੈ ਰਾਜ ਕਵਨ ਕੋ ਦੀਜੈ, ਇਹਨਾਂ ਤਿੰਨਾਂ ਵਿੱਚੋਂ ਰਾਜ ਕਿਸ ਨੂੰ ਦਈਏ। ਕੌਣ ਨਿਰਪਤ ਸੁਤ ਕੋ ਨਿਰਪ ਕੀਜੈ, ਰਾਜੇ ਦੇ ਕਿਸ ਪੁੱਤਰ ਨੂੰ ਰਾਜਾ ਬਣਾਈਏ। ਰਜੀਆ ਪੂਤ ਨਾ ਰਾਜ ਕੀ ਜੋਗਾ, ਇੱਕ ਵਿਚਾਰ ਸਾਹਮਣੇ ਆਇਆ ਕਿ ਰਜੀਆ ਦਾਸੀ ਦਾ ਪੁੱਤਰ ਰਾਜ ਦੇ ਲਾਇਕ ਨਹੀਂ ਹੈ। ਯਹ ਕੇ ਜੋਗ ਨਾ ਰਾਜ ਕੇ ਭੋਗਾ, ਨਾ ਹੀ ਉਹ ਰਾਜ ਦੇ ਭੋਗਾਂ ਲਈ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।